ਜੇਕਰ ਤੁਸੀਂ ਹਮੇਸ਼ਾ Portugal ਦੇ ਵਿੱਚ ਰਹਿਣਾ ਅਤੇ ਕੰਮ ਕਰਨਾ ਚਾਹੁੰਦੇ ਹੋ, ਤਾਂ ਇਹ ਦੇਸ਼ ਕਿਫਾਇਤੀ ਡਿਜੀਟਲ ਨੋਮੈਡ ਵੀਜ਼ਾ ਦੀ ਪੇਸ਼ਕਸ਼ ਕਰ ਰਿਹਾ ਹੈ। Portugal ਫ੍ਰੀਲਾਂਸਰਾਂ ਅਤੇ ਉਦਮੀਆਂ ਨੂੰ ਡਿਜੀਟਲ ਨੋਮੈਡ ਵੀਜ਼ਾ D8 visa ਦੀ ਪੇਸ਼ਕਸ਼ ਕਰ ਰਿਹਾ ਹੈ, ਜੋ Portugal ਦੇ ਵਿੱਚ ਕਾਨੂੰਨੀ ਤੌਰ ਉੱਤੇ ਰਹਿਣਾ ਅਤੇ ਕੰਮ ਕਰਨਾ ਚਾਹੁੰਦੇ ਨੇ। ਜ਼ਿਕਰਯੋਗ ਹੈ ਕਿ 2022 ਦੇ ਵਿੱਚ ਪੇਸ਼ ਕੀਤਾ ਗਿਆ Portugal ਦਾ ਡਿਜੀਟਲ ਨੋਮੈਡ ਵੀਜ਼ਾ ਗੈਰ ਯੂਰੋਪੀਅਨ ਯੂਨੀਅਨ ਜਾਂ ਯੂਰੋਪੀਅਨ ਆਰਥਿਕ ਖੇਤਰ ਦੇ ਨਾਗਰਿਕਾਂ ਨੂੰ ਵੱਧ ਤੋਂ ਵੱਧ 1 ਸਾਲ ਦੇ ਲਈ Portugal ਦੇ ਵਿੱਚ ਰਹਿਣ ਦੀ ਆਗਿਆ ਦਿੰਦਾ ਹੈ। ਜੇਕਰ ਇਸ ਵੀਜ਼ੇ ਦੀਆਂ ਕਿਸਮਾਂ ਦੀ ਗੱਲ ਕਰੀਏ ਤਾਂ ਇਹ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਪਹਿਲੀ, ਲੰਬੇ ਸਮੇਂ ਦਾ ਰੈਜ਼ੀਡੈਂਸੀ ਵੀਜ਼ਾ। ਇਹ ਵੀਜ਼ਾ 4 ਮਹੀਨਿਆਂ ਦੇ ਲਈ ਵੈਧ ਹੁੰਦਾ ਹੈ, ਜਿਸ ਤੋਂ ਬਾਅਦ 2 ਸਾਲਾਂ ਦਾ ਨਿਵਾਸ ਪਰਮਿਟ ਦਿੱਤਾ ਜਾ ਸਕਦਾ ਹੈ। ਇਸ ਨੂੰ 5 ਸਾਲਾਂ ਤੱਕ ਨਿਭਾਇਆ ਜਾ ਸਕਦਾ ਹੈ, ਜਿਸ ਦੇ ਨਾਲ ਫਿਰ ਸਥਾਈ ਨਿਵਾਸ ਜਾਂ ਨਾਗਰਿਕਤਾ ਮਿਲ ਸਕਦੀ ਹੈ। ਦੂਸਰਾ, ਅਸਥਾਈ ਠਹਿਰਨ ਦਾ ਵੀਜ਼ਾ, ਕਈ ਐਂਟਰੀਆਂ ਦੇ ਨਾਲ 12 ਮਹੀਨਿਆਂ ਦੀ ਵੈਧ। ਇਸ ਵੀਜ਼ੇ ਨੂੰ 4 ਵਾਰ ਤੱਕ ਨਿਭਾਇਆ ਜਾ ਸਕਦਾ ਹੈ, ਪਰ ਇਹ ਤੁਹਾਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਵਿੱਚ ਮਦਦ ਨਹੀਂ ਕਰੇਗਾ। ਇਹ ਸਪਸ਼ਟ ਹੈ ਕਿ ਜੋ ਲੋਕ ਥੋੜੇ ਸਮੇਂ ਦੇ ਲਈ Portugal ਵਿੱਚ ਰਹਿਣਾ ਅਤੇ ਘੁੰਮਣਾ ਚਾਹੁੰਦੇ ਨੇ, ਉਹ ਅਸਥਾਈ ਠਹਿਰਨ ਦਾ ਵੀਜ਼ਾ ਪ੍ਰਾਪਤ ਕਰ ਸਕਦੇ ਨੇ। ਇਸ ਦੇ ਲਈ ਤੁਹਾਡੀ ਯੋਗਤਾ ਹੋਣੀ ਜ਼ਰੂਰੀ ਹੈ, ਯਾਨੀ ਕਿ ਅਰਜ਼ੀ ਦੇਣ ਦੇ ਲਈ ਬਿਨੈਕਾਰਾਂ ਦੀ ਉਮਰ ਘੱਟੋ-ਘੱਟ 18 ਸਾਲ ਹੋਣੀ ਚਾਹੀਦੀ ਹੈ। ਇਸ ਕਿਸਮ ਦੇ ਵੀਜ਼ੇ ਦੇ ਲਈ ਅਰਜ਼ੀ ਦੇਣ ਦੇ ਲਈ ਤੁਹਾਨੂੰ ਗੈਰ EU EEA ਨਾਗਰਿਕ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਭਾਰਤੀ ਵੀ ਸ਼ਾਮਲ ਹੈ। ਦੱਸ ਦਈਏ, ਤੁਹਾਡੀ ਮਾਸਿਕ ਆਮਦਨ ਪੁਰਤਗਾਲੀ ਘੱਟੋ-ਘੱਟ ਉਜਰਤ ਦਾ ਘੱਟੋ-ਘੱਟ 4 ਗੁਣਾ ਹੋਣੀ ਚਾਹੀਦੀ ਹੈ, ਜੋ ਕਿ ਕਿਤੇ 3480 ਯੂਰੋ ਯਾਨੀ ਕਿ ਲਗਭਗ 3,53,843 ਰੁਪਏ ਹੋਵੇਗੀ। ਤੁਹਾਨੂੰ ਰਿਮੋਟ ਜਾਂ ਫ੍ਰੀਲਾਂਸ ਨੌਕਰੀਆਂ ਦੇ ਲਈ ਰੁਜ਼ਗਾਰ ਸਬੂਤ ਦੀ ਵੀ ਲੋੜ ਹੋਵੇਗੀ। ਤੁਹਾਡੇ ਕੋਲ ਇੱਕ ਵੈਧ ਪਾਸਪੋਰਟ ਅਤੇ ਹੋਰ ਸਾਰੇ ਯਾਤਰਾ ਅਧਿਕਾਰ ਹੋਣੇ ਚਾਹੀਦੇ ਨੇ। Portugal ਦੇ ਵਿੱਚ ਤੁਹਾਡੇ ਠਹਿਰਨ ਨੂੰ ਕਵਰ ਕਰਨ ਵਾਲਾ ਸਿਹਤ ਬੀਮਾ ਵੀ ਜ਼ਰੂਰੀ ਹੈ। ਤੁਹਾਡੇ ਦੇਸ਼ ਦੇ ਵਿੱਚ ਰਹਿਣ ਵਾਲਾ ਤੁਹਾਡਾ ਅਪਰਾਧਿਕ ਰਿਕਾਰਡ ਸਾਫ਼ ਹੋਣਾ ਚਾਹੀਦਾ ਹੈ। ਅਰਜ਼ੀ ਕਿਵੇਂ ਦੇਣੀ ਚਾਹੀਦੀ ਹੈ, ਇਸ ਦੀ ਗੱਲ ਕਰੀਏ ਤਾਂ ਪਹਿਲਾਂ ਆਪਣੀ ਯੋਗਤਾ ਦੀ ਜਾਂਚ ਕਰੋ ਅਤੇ ਆਪਣਾ ਰੁਜ਼ਗਾਰ ਸਬੂਤ ਇਕੱਠਾ ਕਰੋ। ਦੂਸਰਾ, ਸਾਰੇ ਲੋੜੀਂਦੇ ਦਸਤਾਵੇਜ਼ ਦੀ ਤਿਆਰੀ ਕਰੋ। ਤੀਸਰਾ, ਪੁਰਤਗਾਲੀ ਕੌਂਸਲੇਟ ਜਾਂ ਫਿਰ ਦੂਤਾਵਾਸ ਤੋਂ ਉਪਲਬਧ ਵੀਜ਼ਾ ਅਰਜ਼ੀ ਫਾਰਮ ਭਰੋ। ਵੀਜ਼ਾ ਫੀਸ ਦਾ ਭੁਗਤਾਨ ਕਰੋ, ਜੋ ਕਿ 90 ਯੂਰੋ ਯਾਨੀ ਕਿ ਲਗਭਗ 9156 ਰੁਪਏ ਹੈ। ਚੌਥਾ, ਪੁਰਤਗਾਲੀ ਕੌਂਸਲੇਟ ਜਾਂ ਫਿਰ ਦੂਤਾਵਾਸ ਦੇ ਨਾਲ ਮੁਲਾਕਾਤ ਕਰੋ ਅਤੇ ਆਪਣੇ ਦਸਤਾਵੇਜ਼ਾਂ ਦੇ ਨਾਲ ਆਪਣੀ ਅਰਜ਼ੀ ਜਮ੍ਹਾਂ ਕਰੋ। ਪੰਜਵਾਂ, ਪ੍ਰਵਾਨਗੀ ਆਉਣ ਦੀ ਉਡੀਕ ਕਰੋ। ਤੁਹਾਡੀ ਅਰਜ਼ੀ ਮਨਜ਼ੂਰ ਹੋਣ ਤੋਂ ਬਾਅਦ ਤੁਹਾਨੂੰ Portugal ਦੇ ਵਿੱਚ ਦਾਖਲ ਹੋਣ, ਰਹਿਣ ਦੀ ਇਜਾਜ਼ਤ ਦਿੱਤੀ ਜਾਵੇਗੀ। ਛੇਵਾਂ, ਜੇਕਰ ਤੁਸੀਂ ਲੰਬੇ ਸਮੇਂ ਦੇ ਵੀਜ਼ੇ ਦੀ ਚੋਣ ਕੀਤੀ ਹੈ ਤਾਂ Portugal ਪਹੁੰਚਣ ਤੋਂ ਬਾਅਦ ਨਿਵਾਸ ਪਰਮਿਟ ਦੇ ਲਈ ਅਰਜ਼ੀ ਦਿਓ। ਇਹ ਤੁਹਾਡੇ ਵੀਜ਼ੇ ਦੀ ਮਿਆਦ ਪੁੱਗਣ ਤੋਂ ਪਹਿਲਾਂ ਕੀਤਾ ਜਾਣਾ ਚਾਹੀਦਾ ਹੈ। ਜੇਕਰ ਇਹਨਾਂ ਦੇ ਫਾਇਦੇ ਦੀ ਗੱਲ ਕਰੀਏ, ਤੁਸੀਂ ਆਪਣੇ ਨਾਲ ਜੀਵਨ ਸਾਥੀ ਜਾਂ ਬੱਚਿਆਂ ਵਾਲਾ ਸਾਥੀ ਵੀ ਲਿਜਾ ਸਕਦੇ ਹੋ।
Portugal ਦੇ ਵਿੱਚ ਦੂਰ ਦੁਰਾਡੇ ਰਹਿਣ ਅਤੇ ਕੰਮ ਕਰਨ ਦਾ ਕਾਨੂੰਨੀ ਅਧਿਕਾਰ ਹੈ ਤੇ ਤੁਹਾਡੀ ਸ਼ੈਂਗਨ ਖੇਤਰ ਤੱਕ ਪਹੁੰਚ ਹੋਵੇਗੀ। ਜੇਕਰ ਤੁਸੀਂ ਲੰਬੇ ਸਮੇਂ ਦੇ ਵੀਜ਼ੇ ਲਈ ਅਰਜ਼ੀ ਦਿੰਦੇ ਹੋ ਤਾਂ ਤੁਹਾਡੀ ਨਿਵਾਸ ਪਰਮਿਟ ਦੇ ਲਈ ਅਰਜ਼ੀ ਵੀ ਦਿੱਤੀ ਜਾ ਸਕਦੀ ਹੈ। ਦੂਸਰਾ, ਚੰਗਾ ਮੌਸਮ ਅਤੇ ਵਧੀਆ ਜੀਵਨ ਸ਼ੈਲੀ ਦੇ ਨੁਕਸਾਨ ਦੀ ਗੱਲ ਕਰੀਏ ਤਾਂ ਤੁਹਾਨੂੰ ਉੱਚ ਆਮਦਨ ਦੀ ਲੋੜ ਹੈ ਅਤੇ ਤੁਹਾਨੂੰ ਬਚਤ ਕਰਨੀ ਪਵੇਗੀ। ਕੌਂਸਲੇਟਾਂ ਅਤੇ ਪੁਰਤਗਾਲ ਦੇ ਵਿੱਚ ਕੁਝ ਨੌਕਰਸ਼ਾਹੀ ਦੇਰੀ ਹੋ ਸਕਦੀ ਹੈ। ਪੁਰਤਗਾਲ ਦੇ ਕੁਝ ਖੇਤਰਾਂ ਦੇ ਵਿੱਚ ਵਧੀਆਂ ਰਿਹਾਇਸ਼ੀ ਕੀਮਤਾਂ, ਜਿਨ੍ਹਾਂ ਵਿੱਚ ਲਿਸਬਨ, ਪੋਰਟੋ ਅਤੇ ਹੋਰ ਵੀ ਸ਼ਾਮਲ ਹੋ ਸਕਦੇ ਨੇ। Bureau report, Parvasi news.